Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਦਾਤਣ ਕਰਦਾ ਕਰਦਾ ਉਹਦਾ ਮਾਮਾ ਉਹਦੇ ਮੰਜੇ ਕੋਲ ਆਇਆ ਅਤੇ ਉਹਦੇ ਮੂੰਹ ਤੋਂ ਖੇਸ ਦਾ ਲੜ ਪਰਾਂ ਹਟਾ ਕੇ ਆਖਣ ਲੱਗਿਆ, ਉੱਠਿਆ ਨਹੀਂ ਓਏ ਨਸੀਬ, ਉੱਠ ਹੁਣ, ਦਿਨ ਕਿੱਡਾ ਚੜ੍ਹ ਆਇਆ, ਚਾਹ ਬਣੀ ਪਈ ਐ, ਉੱਠ ਮੂੰਹ ਧੋ ਲੈ। ਨਸੀਬ ਅੱਖਾਂ ਮਲਦਾ ਉੱਠ ਬੈਠਾ, ਮਾਮੇ ਵੱਲ ਝਾਕਣ ਲੱਗਿਆ ਜਿਵੇਂ ਕੁਛ ਪੁੱਛ ਰਿਹਾ ਹੋਵੇ। ਫੇਰ ਆਖਿਆ, ਰਾਤ ਮਾਮਾ ਕਦੋਂ ਕੁ ਆਇਆ ਤੂੰ ਫੇਰ? ਮੈਂ ਤਾਂ ਕੋਈ ਬਹੁਤੀ ਦੇਰ ਨਹੀਂ ਲਾਈ, ਮਕੰਦ ਟੁੰਡਾ ਮਰ ਗਿਆ, ਉਹਦਾ ਭੋਗ ਹੈ ਅੱਜ। ਤੰਬੂ ਸ਼ੰਭੂ ਲਾਉਂਦੇ ਰਹੇ ਉੱਥੇ, ਹੋਰ ਵੀ ਰਾਏ ਮਸ਼ਵਰੇ ਕਰਨੇ ਸੀ ਉਹਨਾਂ ਨੇ। ਪਰਮਜੀਤ ਤਾਂ ਵੱਡਾ ਪ੍ਰੋਗਰਾਮ ਰਚੀ ਬੈਠਾ, ਪੂਰਾ ਇਕੱਠ ਕਰੂ। ਪਰਮਜੀਤ ਕੌਣ ਮਾਮਾ? ਪਰਮਜੀਤ ਨਹੀਂ ਜਾਣਦਾ? ਪਰਮਜੀਤ ਪਟਵਾਰੀ, ਮੁਕੰਦ ਟੁੰਡੇ ਦਾ ਮੁੰਡਾ। ਸੜਕ ਤੇ ਜਿਹੜਾ ਵੱਡਾ ਸਾਰਾ ਮਕਾਨ ਹੈ ਉਸੇ ਦਾ ਹੈ। ਰਿਟਾਇਰ ਹੋ ਕੇ ਇੱਥੇ ਆਊ। ਉਹਨੇ ਤਾਂ ਜ਼ਮੀਨ ਬਣਾ ਲਈ, ਤੀਜੇ ਚੌਥੇ ਸਾਲ ਦੋ ਕਿੱਲੇ ਬੈ ਲੈ ਲੈਂਦਾ। ਕੋਈ ਟਿਕਾਣਾ, ਬਹੁਤ ਪੈਸੇ ਵੜਦਾ ਭਾਈ ਪਰਮਜੀਤ ਤਾਂ। ਆਹੂ ਲਾਹੀ ਜਾਂਦਾ, ਇਹਨੂੰ ਕਹਿੰਦੇ ਆ ਕਮਾਈ ਤਾਂ। ਟੁੰਡਾ ਗਹਿਣੇ ਧਰਦਾ ਹੁੰਦਾ, ਇਹ ਬੈ ਲਈ ਜਾਂਦਾ। ਗੇੜ ਦੇਖ। ਅੱਛਾ ਅੱਛਾ, ਉਹ ਪਰਮਜੀਤ ਮੈਂ ਦੇਖਿਆ। ਤੂੰ ਵੀ ਪਟਵਾਰੀ ਲੱਗ ਜਾ ਯਾਰ, ਦੇਖੀ ਮਾਇਆ ਆਉਂਦੀ। ਪਟਵਾਰੀਆਂ ਦੇ ਘਰ ਤਾਂ ਮਾਇਆ ਪੈਰ ਲਾ ਕੇ ਤੁਰੀ ਆਉਂਦੀ ਐ ਸਹੁਰੇ ਮੇਰੇ ਦੀ। ਮਾਮੀ ਦੋ ਗਲਾਸਾਂ ਵਿੱਚ ਚਾਹ ਲੈ ਕੇ ਉਹਨਾਂ ਕੋਲ ਰੱਖ ਗਈ। ਨਸੀਬ ਉੱਠਿਆ, ਕੁਰਲੀ ਕਰਕੇ ਮੂੰਹ ਧੋ ਲਿਆ। ਸੋਚਣ ਲੱਗਿਆ, ਮਾਮਾ ਤਾਂ ਹੋਰ ਹੀ ਮਾਰੀ ਜਾਂਦਾ, ਇਹਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ। ਨਸੀਬ ਨੂੰ ਤਸੱਲੀ ਹੋਈ। ਦਾਤਨ ਸੁੱਟ ਕੇ ਮਾਮੇ ਨੇ ਮੂੰਹ ਸਾਫ਼ ਕੀਤਾ। ਪਹਿਲਾਂ ਵਾਂਗ ਹੀ ਦੋਵੇਂ ਮੰਜੇ ਉੱਤੇ ਬੈਠ ਗਏ, ਚਾਹ ਪੀਣ ਲੱਗੇ। ਘੁੱਟ ਭਰ ਕੇ ਮਾਮੇ ਨੇ ਪੁੱਛਿਆ, ਤੂੰ ਕਦੋਂ ਕੁ ਆ ਗਿਆ ਸੀ ਕੱਲ੍ਹ? ਮੈਂ ਵੀ ਨੇਰੇ ਹੋਏ ਹੀ ਆਇਆ। ਕਿਉਂ? ਸੰਘੇੜਿਆਂ ਤੋਂ ਤੁਰਿਆ ਹੀ ਲੇਟ, ਬਰਨਾਲੇ ਤੋਂ ਬੱਸ ਬੜੀ ਪਛੜ ਕੇ ਮਿਲੀ, ਫਿਰ ਸਲਾਬਤਪੁਰੇ ਵੀ ਬੱਸ ਦਿਨ ਛਿਪੇ ਮਿਲੀ। ਰਾਤ ਤਾਂ ਭਾਈ ਰੂਪੇ ਹੀ ਹੋ ਗਈ ਸੀ। ਮੈਂ ਤਾਂ ਖਾਸਾ ਨੇਰੇ ਆਇਆ। ਮਾਮੀ ਤਾਂ ਪਕਾਈ ਖਾਈ ਬੈਠੀ ਸੀ, ਤੈਨੂੰ ਉਡੀਕੀ ਜਾਂਦੀ ਸੀ। ਮੈਂ ਤਾਂ ਤੈਨੂੰ ਦੱਸਿਆ ਹੀ ਆ, ਉੱਥੇ ਕੰਮ ਹੀ ਨਹੀਂ ਮੁੱਕਿਆ, ਰੋਟੀ ਉਹਨਾਂ ਦੇ ਖਾ ਲਈ ਸੀ। ਫਿਰ ਮਾਮੇ ਨੇ ਗੱਲ ਬਦਲੀ, ਨਾ ਤੂੰ ਐਂ ਦੱਸ, ਐਨੇ ਦਿਨ ਕੀ ਕੀਤਾ ਉੱਥੇ? ਸਾਨੂੰ ਤਾਂ ਫਿਕਰ ਖੜਾ ਹੋ ਗਿਆ ਬਈ ਕਿਤੇ ਬਿਮਾਰ ਠਮਾਰ ਨਾ ਹੋਵੇਂ। ਨਾ ਕੋਈ ਸੁੱਖ, ਨਾ ਕੋਈ ਸੁਨੇਹਾ, ਨਾ ਚਿੱਠੀ ਪੱਤਰ। ਲੋਹੜਾ ਮਾਰਿਆ ਤੈਂ ਵੀ। ਬਸ ਊਈਂ। ਊਈਂ ਕੀ, ਜਾਣ ਲੱਗਿਆ ਵੀ ਸਮਾਰ ਕੇ ਦੱਸ ਕੇ ਨਹੀਂ ਗਿਆ। ਦੱਸ ਜਾਂਦਾ ਬਈ ਮੈਂ ਰਹੂੰਗਾ ਮਹੀਨਾ ਵੀਹ ਦਿਨ, ਅਸੀਂ ਫਿਕਰ ਕਾਹਨੂੰ ਕਰਦੇ ਫਿਰ। ਬੇਬੇ ਨੇ ਆਉਣ ਨਹੀਂ ਦਿੱਤਾ, ਫਿਰ ਚਿੱਠੀ ਪਾ ਦੇਣੀ ਸੀ। ਬਸ ਮੈਂ ਆਖਿਆ ਕੀ ਲਿਖਣੀ ਹੈ ਚਿੱਠੀ, ਅੱਜ ਜਾਨਾ ਭਲਕੇ ਜਾਨਾ।
ਹੋਰ ਫਿਰ ਕੀ ਹਾਲ ਸੀ ਹਰਕੁਰ ਦਾ? ਠੀਕ ਐ। ਰੋਟੀ ਆਪੇ ਪਕਾਉਂਦੀ ਐ ਕਿ? ਆਪ ਹੀ ਪਕਾ ਲੈਂਦੀ ਐ। ਦੂਜਿਆਂ ਦਾ ਕੀ ਹਾਲ ਚਾਲ ਐ? ਸਭ ਠੀਕ ਨੇ, ਮੌਜਾਂ ਕਰਦੇ ਐ। ਸੁਖਦੇਵ ਠੇਕੇ ਤੇ ਹੀ ਹੋਣਾ? ਹਾਂ, ਉੱਥੇ ਹੀ ਐ। ਮਿਲਖੀ ਬਾਬੂ ਗੁੱਛੀ ਚੱਲਦੀ ਐ ਫਿਰ ਮਾਰੋ ਮਾਰ? ਹਾਂ, ਉਹ ਵੀ ਤੋਰੀ ਜਾਂਦਾ ਆਪਦਾ ਕੰਮ। ਤੇ ਵੱਡਾ ਸਰਦਾਰ ਸਾਹਿਬ? ਉਹੀ ਮੱਝਾਂ। ਬਹੂਆਂ ਤਾਂ ਸੁਰ ਰੱਖਦੀਆਂ ਹੋਣਗੀਆਂ, ਲੜਦੀਆਂ ਭਿੜਦੀਆਂ ਤਾਂ ਨਹੀਂ ਕੋਈ? ਹਰਕੁਰ ਨਾਲ ਕਿਵੇਂ ਰਹਿੰਦੀ ਐ? ਸਭ ਠੀਕ ਨੇ, ਕੋਈ ਨਹੀਂ ਬੋਲਦੀ ਚੱਲਦੀ। ਬੇਬੇ ਨਾਲ ਵੀ ਸੁਰ ਹੈ ਹੁਣ ਤਾਂ ਸਭ ਦਾ। ਵੱਡੀ ਨਾਲ ਬਹੁਤੀ ਬਣਦੀ ਹੈ ਬੇਬੇ ਦੀ। ਭੈਣ ਦੇ ਘਰ ਦੀ ਸਾਰੀ ਸੁੱਖ ਸਾਂਦ ਪੁੱਛ ਕੇ ਜੰਗੀਰ ਨੂੰ ਜਿਵੇਂ ਬਹੁਤ ਤਸੱਲੀ ਮਿਲੀ ਹੋਵੇ। ਉਹ ਚਾਹ ਕਦੋਂ ਦੀ ਪੀ ਚੁੱਕੇ ਸਨ। ਨਸੀਬ ਨੇ ਆਪਣਾ ਬਿਸਤਰਾ ਇਕੱਠਾ ਕੀਤਾ ਅਤੇ ਅੰਦਰ ਸਵਾਤ ਵਿੱਚ ਜਾ ਕੇ ਰੱਖਿਆ। ਮੰਜਾ ਚੁੱਕ ਕੇ ਬੈਠਕ ਵਿੱਚ ਡਾਹ ਲਿਆ। ਜੰਗੀਰ ਨਹਾਉਣ ਦੀ ਤਿਆਰੀ ਕਰਦਾ ਫਿਰਦਾ ਸੀ। ਨਸੀਬ ਜੰਗਲ ਪਾਣੀ ਜਾਣ ਲਈ ਘਰੋਂ ਬਾਹਰ ਜਾਣ ਲੱਗਿਆ ਤਾਂ ਜੰਗੀਰ ਉਹਨੂੰ ਕਹਿੰਦਾ, ਅੱਜ ਤਾਂ ਨਹੀਂ ਕਿਧਰੇ ਜਾਣਾ? ਨਾ, ਜਾਣਾ ਕਿੱਥੇ ਆ ਮੈਂ, ਬਸ ਵਿਹਲੇ ਆ ਹੁਣ ਤਾਂ। ਤਾਂ ਫੇਰ ਇਉਂ ਕਰੀ, ਬਾਰਾਂ ਕੁ ਵਜੇ ਪਰਮਜੀਤ ਦੇ ਆ ਜੀ, ਦੋ ਢਾਈ ਵਜੇ ਭੋਗ ਪਊਗਾ, ਉੱਥੇ ਚਾਹ ਤੇ ਤੇਰੀ ਡਿਊਟੀ ਲਾਵਾਂਗੇ। ਚੰਗਾ? ਚੰਗਾ, ਕਹਿ ਕੇ ਨਸੀਬ ਬਾਹਰ ਨੂੰ ਤੁਰ ਪਿਆ। ਉਹਨੂੰ ਇੱਕੋ ਸੋਚ, ਆਖਰ ਕਿਹੜੀ ਗੱਲ ਆ ਜਿਸ ਕਰਕੇ ਹਰਿੰਦਰ ਉਹਨੂੰ ਚੰਨਣਵਾਲ ਤੋਂ ਲੈ ਆਇਆ? ਉਹਦਾ ਘਰੋਂ ਬਾਹਰ ਜਾਣਾ ਕਿਉਂ ਬੰਦ ਕੀਤਾ ਹੋਇਆ? ਮਾਂ ਉਹਦੇ ਨਾਲ ਕਿਉਂ ਨਹੀਂ ਬੋਲਦੀ? ਘਰ ਕੋਈ ਤਾਂ ਗੱਲ ਹੋਵੇਗੀ, ਕੁਝ ਤਾਂ ਜ਼ਰੂਰ ਵਾਪਰਿਆ ਹੋਵੇਗਾ। ਪਰ ਇਸ ਸਭ ਕਾਸੇ ਦੀ ਸੋਹ ਲੋਕਾਂ ਵਿੱਚ ਕਿਉਂ ਨਹੀਂ? ਕਿਸੇ ਪਾਸਿਓਂ ਵੀ ਕੋਈ ਬੋਲ ਨਹੀਂ ਨਿਕਲਿਆ ਕਿ ਉਹ ਉਹਨਾਂ ਦੇ ਘਰ ਪੁਸ਼ਪਿੰਦਰ ਕੋਲ ਸਿੱਧਾ ਹੀ ਚਲਿਆ ਜਾਵੇ। ਇੱਕ ਸਹਿਮ ਜਿਹਾ ਵੀ ਨਸੀਬ ਨੂੰ ਚਿੰਬੜ ਗਿਆ ਸੀ। ਜੇ ਉਹ ਉਹਨਾਂ ਦੇ ਘਰ ਗਿਆ ਤਾਂ ਕੀ ਪਤਾ ਕੀ ਵਾਪਰ ਜਾਵੇ। ਜੰਗਲ ਪਾਣੀ ਗਿਆ ਉਹ ਜਾਣ ਬੁੱਝ ਕੇ ਹਰਦਿੱਤ ਦੇ ਫਿਰਨੀ ਵਾਲੇ ਘਰ ਮੂਹਰੋਂ ਦੀ ਲੰਘਿਆ। ਬਾਹਰ ਚੁਪੱਟ ਖੁੱਲ੍ਹਾ ਪਿਆ ਸੀ। ਫਿਰਨੀ ਤੋਂ ਘਰ ਦਾ ਸਾਰਾ ਵਿਹੜਾ ਸਾਫ਼ ਦਿਸਦਾ ਸੀ। ਬੈਠਕਾਂ ਵਿੱਚ ਪਏ ਬੰਦਿਆਂ ਨੂੰ ਬਾਰੀਆਂ ਦੀਆਂ ਜਾਲੀਆਂ ਵਿੱਚ ਦੀ ਫਿਰਨੀ ਉੱਤੇ ਤੁਰਿਆ ਜਾਂਦਾ ਹਰ ਕੋਈ ਦਿਸਦਾ। ਉਹ ਦੂਰ ਨਿਕਲ ਗਿਆ। ਉਹਨੂੰ ਲੱਗਿਆ ਨਾ ਤਾਂ ਵਿਹੜੇ ਵਿੱਚ ਉਹਨੂੰ ਕਿਸੇ ਨੇ ਦੇਖਿਆ ਹੋਵੇਗਾ ਅਤੇ ਨਾ ਹੀ ਬੈਠਕਾਂ ਵਿੱਚ ਸੀ ਕੋਈ। ਦੂਰ ਖੇਤਾਂ ਵਿੱਚ ਜੰਗਲ ਪਾਣੀ ਜਾ ਕੇ ਉਹ ਮੁੜਦਾ ਹੋਇਆ ਹਰਦਿੱਤ ਦੇ ਘਰ ਦੀਆਂ ਛੱਤਾਂ ਵੱਲ ਹੀ ਮੂੰਹ ਚੁੱਕ ਕੇ ਦੇਖਦਾ ਆ ਰਿਹਾ ਸੀ। ਕੀ ਹੈ, ਪੁਸ਼ਪਿੰਦਰ ਕੋਠੇ ਉੱਤੇ ਖੜੀ ਹੋਵੇ। ਖੜੀ ਹੋਵੇ ਤਾਂ ਜ਼ਰੂਰ ਉਹਨੂੰ ਦੇਖ ਲਵੇਗੀ। ਇੱਕ ਵਾਰੀ ਉਹ ਬਸ ਮੈਨੂੰ ਦੇਖ ਲਵੇ, ਉਹਨੂੰ ਤਸੱਲੀ ਹੋ ਜਾਵੇਗੀ ਕਿ ਮੈਂ ਆ ਗਿਆ ਹਾਂ। ਉਹਦੇ ਮਨ ਵਿੱਚ ਕੁਝ ਅਟਕਿਆ ਅਟਕਿਆ ਅਗਾਂਹ ਤਾਂ ਤੁਰੇ। ਘਰ ਅੱਗੋਂ ਦੀ ਉਹ ਦੁਬਾਰਾ ਲੰਘਿਆ। ਉਹਨੂੰ ਲੱਗਿਆ ਹੁਣ ਵੀ ਉਹਨੂੰ ਕਿਸੇ ਨੇ ਨਹੀਂ ਦੇਖਿਆ, ਨਾ ਹੀ ਕੋਈ ਕੋਠੇ ਦੀ ਛੱਤ ਉੱਤੇ ਸੀ। ਘਰ ਆ ਕੇ ਉਹ ਨਹਾ ਲਿਆ ਤੇ ਬੈਠਕ ਦੇ ਦੋਵੇਂ ਬਾਰ ਖੁੱਲ੍ਹੇ ਰੱਖ ਕੇ ਮੰਜੇ ਉੱਤੇ ਪੈ ਗਿਆ ਤੇ ਫੇਰ ਕੋਈ ਕਿਤਾਬ ਚੁੱਕ ਕੇ ਉਹਦੇ ਵਰਕੇ ਫਰੋਲਣ ਲੱਗਿਆ। ਉਹਨੂੰ ਯਾਦ ਆਇਆ ਕਿ ਮੇਰਾ ਦਾਗਿਸਤਾਨ ਕਿਤਾਬ ਤਾਂ ਉਹ ਸੰਘੇੜੇ ਹੀ ਬਾਬਿਆਂ ਕੋਲ ਛੱਡ ਆਇਆ ਹੈ।
ਕਿੰਨੀ ਵਧੀਆ ਕਿਤਾਬ ਸੀ। ਕੁਝ ਵੀ ਪੜ੍ਹਨ ਨੂੰ ਜੀਅ ਨਾ ਕਰੇ ਅਤੇ ਸਮਾਂ ਨਾ ਕੱਟਦਾ ਹੋਵੇ ਤਾਂ ਮੇਰਾ ਦਾਗਿਸਤਾਨ ਨੂੰ ਕਿਤੋਂ ਵੀ ਖੋਲ੍ਹ ਕੇ ਪੜ੍ਹਨ ਲੱਗ ਜਾਵੇ। ਕੋਈ ਸੁੱਖ ਮਿਲਣ ਲੱਗਦਾ ਹੈ, ਕੋਈ ਚੁਸਤੀ ਸਰੀਰ ਵਿੱਚ ਦਾਖਲ ਹੋਣ ਲੱਗਦੀ ਹੈ। ਕਿੰਨਾ ਚੰਗਾ ਹੁੰਦਾ ਜੇ ਉਹ ਉਸ ਕਿਤਾਬ ਨੂੰ ਨਾਲ ਲੈ ਕੇ ਆਉਂਦਾ, ਪਰ ਨਾਲ ਕਿਵੇਂ ਲੈ ਕੇ ਆਉਂਦਾ? ਬਾਬਿਆਂ ਨੇ ਤਾਂ ਉਹ ਅਜੇ ਪੜ੍ਹੀ ਵੀ ਨਹੀਂ ਸੀ। ਉਧਰ ਪੁਸ਼ਪਿੰਦਰ ਦੀ ਚਿੱਠੀ ਮਿਲੀ ਅਤੇ ਉਹ ਭੱਜ ਆਇਆ। ਹੁਣ ਹੱਥਲੀ ਕਿਤਾਬ ਦੀ ਇੱਕ ਵੀ ਸਤਰ ਪੜ੍ਹਨ ਨੂੰ ਉਹਦਾ ਜੀਅ ਨਾ ਕੀਤਾ, ਜਿਵੇਂ ਸਿਰ ਭਾਰੀ ਭਾਰੀ ਹੋਵੇ। ਉਹਨੇ ਮਾਮੀ ਨੂੰ ਚਾਹ ਬਣਾਉਣ ਲਈ ਆਖਿਆ। ਚਾਹ ਦਾ ਗਲਾਸ ਫੜਾਉਣਾ ਹੀ ਮਾਮੀ ਕਹਿੰਦੀ, ਲੈ ਨਸੀਬ, ਮੈਂ ਤਾਂ ਚੱਲੀ ਆਂ ਪਟਵਾਰੀਆਂ ਦੇ, ਤੇਰਾ ਮਾਮਾ ਤਾਂ ਕਦੋਂ ਦਾ ਗਿਆ, ਅਸੀਂ ਤਾਂ ਭੋਗ ਪੈਣ ਤੱਕ ਹੁਣ ਉੱਥੇ ਹੀ ਆਂ, ਤੂੰ ਬੈਠ ਹਾਲੇ ਇੱਥੇ ਹੀ, ਜਦੋਂ ਤੇਰਾ ਜੀਅ ਕਰੇ ਬਾਰਾਂ ਨੂੰ ਕੁੰਡੇ ਜਿੰਦੇ ਲਾ ਕੇ ਆ ਜੀਂ ਉਹਨਾਂ ਦੇ, ਤੇਰਾ ਮਾਮਾ ਆਖ ਕੇ ਗਿਆ ਨਾ ਤੈਨੂੰ। ਚੰਗਾ ਮਾਮੀ, ਮੈਂ ਬਾਰਾਂ ਕੁ ਵਜੇ ਆ ਜੂੰ ਫਿਰ। ਮਾਮੀ ਵੀ ਗਈ, ਮਾਮਾ ਵੀ ਹੈ ਨਹੀਂ ਸੀ। ਨਸੀਬ ਨੂੰ ਘਰ ਦੀ ਇਕੱਲ ਵੱਢ-ਵੱਢ ਖਾਣ ਲੱਗੀ। ਉਹ ਚਿੱਤ ਵਿੱਚ ਇੱਕ ਸੁਪਨਾ ਘੜਨ ਲੱਗਿਆ, ਪੁਸ਼ਪਿੰਦਰ ਕੋਈ ਚਿੜੀ ਜਨੌਰ ਬਣ ਕੇ ਆ ਜਾਵੇ ਇੱਥੇ ਬੈਠਕ ਵਿੱਚ। ਉਹਨੇ ਅੱਖਾਂ ਮੀਟ ਲਈਆਂ। ਉਹਦੇ ਦਿਮਾਗ ਵਿੱਚ ਖਿਆਲਾਂ ਦੀ ਕੋਈ ਤਾਰ ਜਿਹੀ ਬਣਦੀ ਅਤੇ ਉਹ ਟੁੱਟ ਜਾਂਦੀ। ਚਾਹ ਠੰਡੀ ਹੋ ਰਹੀ ਸੀ। ਉਹ ਗਿਆਰਾਂ ਵਜੇ ਹੀ ਪਰਮਜੀਤ ਪਟਵਾਰੀ ਦੇ ਘਰ ਜਾ ਵੜਿਆ। ਸੜਕ ਉੱਤੇ ਘਰ ਸੀ। ਲਗਭਗ ਸਭ ਰਿਸ਼ਤੇਦਾਰ ਆ ਚੁੱਕੇ ਸਨ। ਨੇੜੇ-ਤੇੜੇ ਦੇ ਪਿੰਡਾਂ ਦੇ ਲੋਕ ਵੀ ਆਏ ਹੋਏ ਸਨ। ਜਿਹੜੇ-ਜਿਹੜੇ ਪਿੰਡ ਵਿੱਚ ਪਰਮਜੀਤ ਪਟਵਾਰੀ ਰਹਿ ਚੁੱਕਿਆ ਸੀ, ਉੱਥੋਂ ਦੇ ਲੋਕ ਵੀ ਸਨ। ਹੌਲੀ-ਹੌਲੀ ਇਕੱਠ ਵੱਧਦਾ ਜਾ ਰਿਹਾ ਸੀ। ਮਾੜ ਮੰਗਤ ਲਈ ਚੌਲਾਂ ਦੇ ਕੜਾਹੇ ਨਿਕਲ ਰਹੇ ਸਨ। ਕੜਾਹ ਪੂਰੀ ਵਰਤਾਈ ਜਾ ਰਹੀ ਸੀ। ਲੱਡੂ ਵੀ ਪੱਕੇ ਸਨ। ਚੌਲਾਂ ਦੇ ਕੜਾਹੇ ਵਿੱਚ ਵੱਡਾ ਖੁਰਚਣਾ ਫੇਰਦਾ ਜੰਗੀਰ ਧਰਤੀ ਪੁੱਟ ਕੇ ਬਣਾਏ ਚੁਰ ਵਿੱਚ ਬਾਲਣ ਸੁੱਟ ਰਹੇ ਢੋਲਣ ਬਗਾਰੀ ਨੂੰ ਆਕੜ-ਆਕੜ ਬੋਲਦਾ, ਸੁੱਕੀਆਂ ਛਟੀਆਂ ਦਾ ਰੁੱਗ ਮਾਰਗਾ ਇੱਕ ਕੰਜਰ ਦਿਆ ਚਮਾਰਾ, ਧੂੰਏਂ ਨਾਲ ਅੰਨ੍ਹਾ ਕਰੀ ਜਾਂਦਾ। ਜਦੋਂ ਹੀ ਉਹਨੇ ਨਸੀਬ ਨੂੰ ਦੇਖਿਆ ਤਾਂ ਉੱਚੀ ਦੇ ਕੇ ਆਖਿਆ, ਆ ਗਿਆ? ਚੰਗਾ ਚੰਗਾ। ਤੇ ਫਿਰ ਕੋਲ ਹੀ ਫਿਰਦੇ ਤੁਰਦੇ ਪਰਮਜੀਤ ਨੂੰ ਬੋਲ ਮਾਰਿਆ, ਪਟਵਾਰੀ ਸਾਹਿਬ, ਆ ਮੁੰਡਾ ਪਾੜਾ ਵੀ ਆ ਗਿਆ, ਇਹਨੂੰ ਵੀ ਲਾਓ ਕਿਸੇ ਕੰਮ। ਪਟਵਾਰੀ ਮੁੰਡੇ ਵੱਲ ਝਾਕਿਆ। ਨਾਈਆਂ ਦਾ ਮੁੰਡਾ ਤਾਂ ਇਹ ਲੱਗਦਾ ਨਹੀਂ ਸੀ, ਜਿਵੇਂ ਸਰਦਾਰਾਂ ਦਾ ਕਾਕਾ ਜੀ ਹੋਵੇ। ਉਹਨੇ ਮੋੜ ਕੇ ਪੁੱਛਿਆ, ਕਿੱਥੇ ਪੜ੍ਹਦਾ ਇਹ? ਬੀ ਏ ਦਾ ਐਗਜ਼ਾਮ ਦਿੱਤਾ ਹੈ ਜੀ, ਨਸੀਬ ਨੇ ਆਪ ਹੀ ਦੱਸਿਆ। ਵਾਹ, ਕਮਾਲ ਬਈ ਫਿਰ ਤਾਂ, ਪਰਮਜੀਤ ਨੇ ਹੈਰਾਨੀ ਪ੍ਰਗਟ ਕੀਤੀ ਤੇ ਫਿਰ ਆਖਣ ਲੱਗਿਆ, ਤੂੰ ਭਈ ਇਉਂ ਕਰ, ਦੋ ਤਿੰਨ ਮੁੰਡੇ ਹੋਰ ਵੀ ਨੇ ਚੋਬਰ ਚੋਬਰ, ਭੋਗ ਤੇ ਆਉਣ ਵਾਲੀ ਸਾਰੀ ਸੰਗਤ ਨੂੰ ਤੁਸੀਂ ਚਾਹ ਦੇਣੀ ਹੈ, ਕੋਈ ਚਾਹ ਪੀਤੇ ਬਗੈਰ ਨਾ ਜਾਵੇ, ਚਾਹੇ ਪਿੰਡ ਦਾ ਬੰਦਾ ਹੈ ਚਾਹੇ ਕੋਈ ਹੈ, ਸਭ ਨੂੰ ਗਲਾਸ ਦਿਓ। ਤੇ ਫਿਰ ਕਹਿੰਦਾ, ਆ ਤੈਨੂੰ ਦੂਜੇ ਮੁੰਡਿਆਂ ਨੂੰ ਮਿਲਾ ਦਿਆਂ। ਦੂਜੇ ਮੁੰਡੇ ਵੀ ਪਿੰਡ ਦੇ ਸਨ। ਦੋ ਵਜੇ ਲੋਕ ਗੁਰੂ ਗ੍ਰੰਥ ਸਾਹਿਬ ਸਾਹਮਣੇ ਆ ਕੇ ਬੈਠਣ ਲੱਗ ਪਏ। ਸਭ ਨੂੰ ਚਾਹ ਦਿੱਤੀ ਜਾਣ ਲੱਗੀ। ਨਸੀਬ ਅਤੇ ਦੂਜੇ ਮੁੰਡੇ ਫੁਰਤੀ ਨਾਲ ਕੰਮ ਕਰ ਰਹੇ ਸਨ।
ਓਏ ਭਾਈ, ਕੁਛ ਬੰਦੇ ਬੈਠਕ 'ਚ ਵੀ ਬੈਠੇ ਨੇ, ਉਹਨਾਂ ਨੂੰ ਤਾਂ ਉੱਥੇ ਹੀ ਦੇ ਦਿਓ ਚਾਹ, ਪਟਵਾਰੀ ਨੇ ਇੱਕ ਮੁੰਡੇ ਨੂੰ ਆਖਿਆ। ਜਾ ਨਸੀਬ, ਤੂੰ ਬੈਠਕ 'ਚ ਲੈ ਜਾ ਜੱਗ, ਗਲਾਸ ਲੈ ਜੀਂ ਛੇ ਸੱਤ, ਉਧਰ ਦੇ ਆ ਜਿਹੜੇ ਹੈਗੇ, ਉਹ ਮੁੰਡੇ ਨੇ ਅਗਾਂਹ ਹੁਕਮ ਲਾ ਦਿੱਤਾ। ਇੱਕ ਹੱਥ ਵਿੱਚ ਗਲਾਸ ਜਿੰਨੇ ਚੁੱਕੇ ਗਏ ਅਤੇ ਇੱਕ ਹੱਥ ਵਿੱਚ ਚਾਹ ਦਾ ਜੱਗ ਭਰ ਕੇ ਨਸੀਬ ਬੈਠਕ ਵਿੱਚ ਗਿਆ। ਬੈਠਕ ਵਿੱਚ ਦਾਖਲ ਹੁੰਦਿਆਂ ਹੀ ਉਹਦੇ ਪੈਰਾਂ ਥੱਲੇ ਜਿਵੇਂ ਕਿਸੇ ਨੇ ਅੱਗ ਦੇ ਘੋਲੇ ਧਰ ਦਿੱਤੇ ਹੋਣ। ਉਹਦਾ ਦਿਮਾਗ ਚਕਰਾ ਕੇ ਰਹਿ ਗਿਆ। ਉਹਦਾ ਦਿਲ ਕੀਤਾ ਜੱਗ ਅਤੇ ਗਲਾਸ ਥਾਂ ਦੀ ਥਾਂ ਸੁੱਟ ਕੇ ਉਹ ਉੱਥੋਂ ਭੱਜ ਜਾਵੇ। ਬੈਠਕ ਵਿੱਚ ਪਟੀ ਉੱਤੇ ਵਿਚਕਾਰ ਜਿਹੇ ਹਰਦਿੱਤ ਸਿੰਘ ਬੈਠਾ ਸੀ, ਗਰਦਨ ਉਤਾਂਹ ਚੁੱਕੀ ਹੋਈ ਇੱਧਰ-ਉੱਧਰ ਝਾਕਦਾ। ਨਸੀਬ ਦੇ ਹੱਡਾਂ ਪੈਰਾਂ ਵਿੱਚੋਂ ਜਿਵੇਂ ਨਾ ਜਾਨ ਨਿਕਲ ਗਈ ਹੋਵੇ। ਹੁਣ ਕੀ ਕਰੇ ਉਹ? ਤੇ ਫੇਰ ਦੂਜੇ ਬਿੰਦ ਹੀ ਉਹਨੇ ਹੌਸਲਾ ਇਕੱਠਾ ਕੀਤਾ। ਹਰਦਿੱਤ ਸਿੰਘ ਨਾਲ ਅੱਖ ਮਿਲਦੇ ਹੀ ਉਹਨੂੰ ਸਤਿ ਸ਼੍ਰੀ ਅਕਾਲ ਆਖ ਦਿੱਤੀ। ਉਹਨੇ ਉਹਦੀ ਫਤਿਹ ਮੰਨੀ, ਨਾਲ ਦੀ ਨਾਲ ਪੁੱਛਿਆ, ਓਏ ਕੀ ਹਾਲ ਹੈ ਮੁੰਡਿਆ ਤੇਰਾ? ਹੁਣ ਕਿੱਥੇ ਹੁੰਨਾ? ਕਦੋਂ ਆ ਰਿਹਾ ਰਿਜ਼ਲਟ? ਹੁਣ ਕਦੇ ਘਰ ਨਹੀਂ ਗੇੜਾ ਮਾਰਿਆ? ਕਿਧਰੇ ਕੋਈ ਕੰਮ ਕਰਨ ਲੱਗ ਪਿਆ? ਨਹੀਂ ਜੀ, ਹਾਲੇ ਤਾਂ ਰਿਜ਼ਲਟ ਹੀ ਉਡੀਕਦਾ, ਨਸੀਬ ਨੇ ਜੀਭ ਉੱਤੇ ਬਹੁਤ ਜ਼ੋਰ ਪਾ ਕੇ ਜਵਾਬ ਦਿੱਤਾ। ਅੱਛਾ ਅੱਛਾ, ਕਦੋਂ ਆ ਰਿਹਾ ਰਿਜ਼ਲਟ? ਅਗਲੇ ਮਹੀਨੇ ਉਮੀਦ ਹੈ ਜੀ। ਇਹ ਫਿਕਰਾ ਬੋਲਣ ਵੇਲੇ ਉਹ ਕੁਝ ਕੁ ਸੰਭਲ ਗਿਆ। ਗਲਾਸਾਂ ਵਿੱਚ ਚਾਹ ਪਾਉਂਦੇ ਉਹਦੇ ਹੱਥ ਕੰਬਣੋਂ ਹਟ ਗਏ। ਉਹਨੂੰ ਕੋਈ ਅਕਹਿ ਤਸੱਲੀ ਮਿਲੀ। ਮਨ ਵਿੱਚ ਆਖਿਆ, ਪੁਸ਼ਪਿੰਦਰ ਦੇ ਡੈਡੀ ਤਾਂ ਭੋਰਾ ਵੀ ਗੁੱਸਾ ਨਹੀਂ, ਨਾ ਬੋਲ ਵਿੱਚ ਤਲਖੀ, ਨਾ ਅੱਖਾਂ ਵਿੱਚ ਮੈਲ। ਬੈਠਕ ਵਾਲੇ ਬੰਦੇ ਵੀ ਚਾਹ ਪੀ ਕੇ ਬਾਹਰ ਆ ਬੈਠੇ। ਲੰਮਾ ਚੌੜਾ ਵਿਹੜਾ ਤੰਬੂਆਂ ਨਾਲ ਪੂਰਾ ਢਕਿਆ ਹੋਇਆ ਸੀ। ਪਿਛਲੇ ਪਾਸੇ ਕਨਾਤਾਂ ਸਨ। ਪੂਰਾ ਢਵਾਂਗ ਰਚਿਆ ਸੀ ਪਟਵਾਰੀ ਨੇ, ਸਿਰਫ ਪਿੰਡ ਨੂੰ ਦਿਖਾਉਣ ਲਈ ਕਿ ਦੇਖੋ, ਬਾਪ ਤਾਂ ਜ਼ਮੀਨ ਗਹਿਣੇ ਧਰਦਾ ਸੀ, ਪੁੱਤ ਕਿੱਥੇ ਪਹੁੰਚ ਗਿਆ। ਨਵੇਂ ਬੰਦੇ ਆਉਂਦੇ ਤਾਂ ਹਰਦਿੱਤ ਸਿੰਘ ਲੋਕਾਂ ਵਿੱਚ ਬੈਠਾ ਹਾਕ ਮਾਰ ਕੇ ਆਖਦਾ, ਨਸੀਬ ਆ ਇੱਧਰ ਵੀ ਦਿਓ ਭਾਈ ਚਾਹ। ਨਸੀਬ ਚਾਹ ਪਿਲਾਉਂਦਾ ਫਿਰਦਾ ਵੀ ਇਹੀ ਸੋਚੀ ਜਾਂਦਾ, ਕਿਤੇ ਪੁਸ਼ਪਿੰਦਰ ਨੇ ਐਵੇਂ ਤਾਂ ਨਹੀਂ ਲਿਖ ਦਿੱਤੀਆਂ ਸਭ ਗੱਲਾਂ। ਭੋਗ ਪੈਣ ਬਾਅਦ ਉਹਨਾਂ ਹੀ ਚਾਰੇ ਮੁੰਡਿਆਂ ਨੇ ਲੱਡੂਆਂ ਦੇ ਲਿਫਾਫੇ ਦੇਣ ਦੀ ਡਿਊਟੀ ਸੰਭਾਲ ਲਈ। ਜੇ ਕੋਈ ਵੀ ਗੇਟ ਤੋਂ ਬਾਹਰ ਹੋਣ ਲੱਗਾ, ਟੋਕਰੇ ਵਿੱਚ ਚੁੱਕ ਕੇ ਉਹਨੂੰ ਇੱਕ ਲਿਫਾਫਾ ਫੜਾ ਦਿੰਦੇ। ਲਿਫਾਫਾ ਲੈ ਕੇ ਜਾਂਦਾ ਹੋਇਆ ਹਰਦਿੱਤ ਸਿੰਘ ਨਸੀਬ ਨੂੰ ਸਲਾਹ ਜਿਹੀ ਮਾਰ ਗਿਆ, ਆਈਂ ਫੇਰ ਘਰੇ। ਅੱਛਾ ਜੀ, ਆਊਂਗਾ, ਨਸੀਬ ਨੇ ਆਖ ਦਿੱਤਾ। ਘਰ ਆ ਕੇ ਬੈਠਕ ਵਿੱਚ ਪਿਆ ਨਸੀਬ ਦਿਨ ਛਿਪੇ ਤੱਕ ਮਨ ਹੀ ਮਨ ਇਹੀ ਕਲਪਨਾ ਕਰਦਾ ਰਿਹਾ, ਪੁਸ਼ਪਿੰਦਰ ਦਾ ਪਿਓ ਅੱਜ ਪਟਵਾਰੀਆਂ ਦੇ ਘਰ ਇੰਨਾ ਬੁਲਾਉਂਦਾ ਚਲਾਉਂਦਾ ਕਿਉਂ ਸੀ? ਇੰਨਾ ਮੋਹ ਕਿਉਂ ਦਿਖਾ ਰਿਹਾ ਸੀ? ਤੇ ਫੇਰ ਇੱਕੋ ਸਵਾਲ, ਕੀ ਹਰਦਿੱਤ ਸਿੰਘ ਨੂੰ ਕਿਸੇ ਗੱਲ ਦਾ ਭੋਰਾ ਵੀ ਪਤਾ ਨਹੀਂ? ਨਾਲ ਲੱਗਦਾ ਕੜਕੜਾਉਂਦਾ ਇੱਕ ਹੋਰ ਸਵਾਲ, ਕੀ ਉਹਨੂੰ ਉਹਨਾਂ ਦੇ ਘਰ ਜਾ ਕੇ ਪੁਸ਼ਪਿੰਦਰ ਨੂੰ ਮਿਲਣਾ ਚਾਹੀਦਾ ਹੈ? ਇੱਕ ਸਹਿਮ ਵੀ, ਉਹਨਾਂ ਦੇ ਘਰ ਜਾ ਕੇ ਪੁਸ਼ਪਿੰਦਰ ਨੂੰ ਮਿਲਣ ਉਪਰੰਤ ਕੀ ਵਾਪਰੇਗਾ?
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।